ਓਕੇ ਓਕੇ ਓਕੇ, ਠੀਕ ਹੈ, ਮੈਂ ਦੱਸਦਾ, ਠੀਕ ਹੈ ਜੀ, ਕਹਿ ਦਾਂਗਾ।
ਤੁਹਾਡੇ ਨਾਲ ਇੱਥੇ ਗੱਲਬਾਤ ਕਰ ਰਹੇ ਹਾਂ। ਕੀ ਗੱਲ ਸੀਗੀ ਸਰ? ਉਹ ਕਾਫੀ ਜ਼ਿਆਦਾ ਤੁਹਾਡੇ ਨਾਲ ਗਰਮ ਹੋ ਰਹੇ ਸੀ।
ਇਹ ਨਗਰ ਕੌਂਸਲ ਵੱਲੋਂ ਆਪਣਾ ਕੰਮ ਨਕਸ਼ਿਆਂ ਦਾ ਜਿਹੜਾ ਰੂਲਾਂ ਅਨੁਸਾਰ ਈ ਨਕਸ਼ਾ ਪੋਰਟਲ ਤੇ ਕੀਤਾ ਜਾ ਰਿਹਾ ਹੈ ਤੇ ਉਹਨਾਂ ਦਾ ਕੋਈ ਮੈਟਰ ਸੀਗਾ, ਨਕਸ਼ਿਆਂ ਦਾ ਮੈਟਰ ਸੀਗਾ ਤੇ ਉਸ ਨੂੰ ਜਿਹੜਾ ਉਹਨਾਂ ਦੇ ਕਹਿਣ ਤੇ ਚੈੱਕ ਕਰਵਾਇਆ ਗਿਆ, ਉਹ ਜਿਹੜਾ ਆਲਰੇਡੀ ਹੀ ਉਸ ਜਿਹੜਾ ਪ੍ਰਾਪਰਟੀ ਦਾ ਡਿਸਪਿਊਟ ਚੱਲ ਰਿਹਾ ਹੈ, ਉਹ ਨਕਸ਼ੇ ਜਿਹੜੇ ਨਹੀਂ ਰੂਲਾਂ ਅਨੁਸਾਰ ਨਹੀਂ ਕੀਤੇ ਜਾ ਸਕਦੇ। ਜੋ ਵੀ ਰੂਲਾਂ ਅਨੁਸਾਰ ਨਕਸ਼ੇ ਕੀਤੇ ਰੂਲਾਂ ਦੇ ਅਨੁਸਾਰ ਜੋ ਵੀ ਨਕਸ਼ੇ ਪਾਸ ਹੋਣ ਵਾਲੇ ਨੇ, ਉਹ ਜਿਹੜਾ ਈ ਨਕਸ਼ਾ ਪੋਰਟਲ ਤੇ ਕੀਤੇ ਜਾ ਰਹੇ।
ਤੇ ਸਰ, ਇਹ ਕਿਹੜੇ ਏਰੀਆ, ਕਿਹੜੇ ਪ੍ਰੋਜੈਕਟ ਦੇ ਨਕਸ਼ੇ ਸੀਗੇ, ਕੁਝ ਦੱਸੋਗੇ ਇਹਦੇ ਬਾਰੇ? ਕੌਣ ਬਿਲਡਰ ਹੈ ਇਹਦਾ, ਕਿਹਦੇ ਪ੍ਰਭਾਵ ਹੇਠ ਆ ਕੇ ਆਮ ਆਦਮੀ ਪਾਰਟੀ ਜਿਹੜੇ ਕਰ ਰਹੀ ਹੈ, ਕੀ ਚੱਕਰ ਹੈ?
ਨਹੀਂ, ਬਿਲਡਰ ਨੇ ਤਿੰਨ ਨਕਸ਼ੇ ਹੈਗੇ ਨੇ, ਤਿੰਨ ਨਕਸ਼ੇ ਸੀਗੇ ਤੇ ਉਸ ਦਾ ਜਿਹੜਾ ਹੈਗਾ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਕੇਸ ਚੱਲ ਰਿਹਾ ਕੋਰਟ ਦੇ ਵਿੱਚ, ਉਹ ਡਿਸਪਿਊਟਡ ਲੈਂਡ ਹੈ, ਇਸ ਕਰਕੇ ਜਿਹੜਾ ਹੈਗਾ ਉਹ ਚੈੱਕ ਕਰਵਾ ਕੇ, ਜਿਹੜਾ ਚੈੱਕ ਕਰਵਾਉਣ ਤੋਂ ਬਾਅਦ ਪਤਾ ਲੱਗਿਆ ਉਹ ਨਹੀਂ ਕੀਤੇ ਜਾ ਸਕਦੇ।
ਨਗਰ ਕੌਂਸਲ ਦੋਸ਼ ਲਾ ਰਹੇ ਜਿਹੜੇ, ਤੁਹਾਨੂੰ ਲੱਗਦਾ ਵੀ ਸਹੀ ਹੈ?
ਉਹ ਤਾਂ ਦੋਸ਼ ਸਾਰੇ ਬੇਬੁਨਿਆਦ ਨੇ, ਕੋਈ ਵੀ ਦੋਸ਼ ਜਿਹੜਾ ਹੈਗਾ ਕੋਈ ਵੀ ਸਹੀ ਨਹੀਂ ਹੈਗਾ, ਸਾਰੇ ਬੇਬੁਨਿਆਦ ਨੇ।
ਅਗਲਾ ਹੁਣ ਤੁਸੀਂ ਕੀ ਐਕਸ਼ਨ ਹੈ, ਦੱਸੋ ਹੁਣ।
ਨਹੀਂ ਜੀ, ਜੋ ਤੁਹਾਨੂੰ ਦੱਸਿਆ ਵੀ ਜਿਹੜਾ ਵੀ ਨਕਸ਼ੇ ਨੇ ਰੂਲਾਂ ਅਨੁਸਾਰ ਜਿਹੜਾ ਹੈਗਾ ਨਗਰ ਕੌਂਸਲ ਕਰ ਰਹੀ ਹੈ ਆਪਣਾ ਕੰਮ, ਜੋ ਪਿਛਲਾ ਪੈਂਡਿੰਗ ਸੀਗਾ ਉਹ ਹੁਣ ਜੋ ਵੀ ਹੈ ਸਪੀਡਲੀ ਕਰ ਰਹੇ ਹਾਂ ਅਸੀਂ ਸਾਰਾ ਕੰਮ ਰੂਲਾਂ ਅਨੁਸਾਰ ਹੀ ਨਕਸ਼ਾ ਪੋਰਟਲ ਤੇ।
ਉਹਨਾਂ ਵੱਲੋਂ ਇੱਕ ਐਲੀਗੇਸ਼ਨ ਲੱਗਿਆ ਸਰ ਵੀ ਜਿਹੜਾ ਉਹਨਾਂ ਦੇ ਕੰਮ ਨੂੰ ਡਿਨਾਈ ਕਰਨ ਤੋਂ ਬਾਅਦ ਉਸੇ ਕੰਮ ਨੂੰ ਕੋਈ ਹੋਰ ਬੰਦਾ ਪੈਸੇ ਦੇ ਕੇ ਕਰਵਾ ਗਿਆ, ਇਸ ਬਾਰੇ
ਇਹ ਸਾਰਾ ਗਲਤ ਹੈ ਜੀ, ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਜੋ ਵੀ ਕੰਮ ਹੈ ਚੈੱਕ ਕਰਕੇ ਨੀਚੇ ਤੋਂ ਆਉਂਦਾ, ਚੈੱਕ ਕਰਕੇ ਹੀ ਕੀਤਾ ਜਾਂਦਾ।
ਆਪਾਂ ਕੀ ਵੈਰੀਫਾਈ ਕਰਵਾ ਲਿਆ ਉਸ ਚੀਜ਼ ਨੂੰ ਵੀ ਉਹ ਨਹੀਂ ਪਾਸ ਹੋਏ ਉਹ
ਉਸ ਨੂੰ ਵੈਰੀਫਾਈ ਕਰਵਾ ਲਿਆ, ਸਾਡੇ ਵੱਲੋਂ ਕੋਈ ਵੀ ਨਕਸ਼ਾ ਇਸ ਤਰ੍ਹਾਂ ਦਾ ਪਾਸ ਨਹੀਂ ਕੀਤਾ, ਨਾ ਹੀ ਉੱਥੇ ਕੀਤੇ, ਪਹਿਲਾਂ ਵੀ ਕੋਈ ਨਹੀਂ ਕੀਤਾ ਗਿਆ ਤੇ ਨਾ ਹੀ ਅੱਗੇ ਤੋਂ ਵੀ ਕੀਤਾ ਜਾਵੇਗਾ। ਜੋ ਰੂਲ ਮੁਤਾਬਕ ਹੈ ਉਹ ਕੀਤਾ ਜਾਵੇਗਾ।
ਜੋ ਤੁਹਾਡੇ ਆਫਿਸ ਵਿੱਚ ਆ ਕੇ ਆਮ ਆਦਮੀ ਪਾਰਟੀ ਦੀ ਧੌਂਸ ਦਿਖਾ ਕੇ ਉਹਨੇ ਬਹਿਸਬਾਜ਼ੀ ਕੀਤੀ ਹੈ, ਜੋ ਤੁਹਾਡੇ ਨਾਲ ਮਿਸਬਿਹੇਵ ਕੀਤਾ ਹੈ, ਕੀ ਉਹਦੇ ਲਈ ਕੋਈ ਲੀਗਲ ਐਕਸ਼ਨ ਵੀ ਲਿੱਤਾ ਜਾ ਰਿਹਾ ਹੈ?
ਡੈਕੋਰਮ ਖਰਾਬ।
ਨਹੀਂ, ਹਜੇ ਤਾਂ ਕੋਈ ਨਹੀਂ। ਜੋ ਹਜੇ ਤਾਂ ਉਹਨਾਂ ਦਾ ਕੰਮ ਸੀ, ਉਹਨਾਂ ਨੇ ਕੰਮ ਕਿਹਾ ਸੀ, ਸਾਡਾ ਕੰਮ ਨਹੀਂ ਤੁਸੀਂ ਸੁਣ ਰਹੇ ਹੈਗੇ, ਪਰ ਅਸੀਂ ਸੁਣਿਆ ਉਹਨਾਂ ਦਾ ਕੰਮ, ਜੋ ਵੀ ਉਹਨਾਂ ਦਾ ਸੀਗਾ ਕੰਮ, ਉਸ ਨੂੰ ਜਿਹੜਾ ਹੈਗਾ ਧਿਆਨ ਨਾਲ ਸੁਣ ਕੇ ਉਸ ਨੂੰ ਵੈਰੀਫਾਈ ਕਰੀਏ। ਵੈਰੀਫਾਈ ਕਰਾਉਣ ਤੋਂ ਹੋਣ ਤੋਂ ਬਾਅਦ ਹੀ ਜਿਹੜਾ ਹੈਗਾ ਜੋ ਨਹੀਂ ਹੋ ਸਕਦਾ ਤੇ ਉਸ ਨੂੰ ਜਿਹੜਾ ਹੈਗਾ ਆਲਰੇਡੀ ਹੀ ਪੋਰਟਲ ਤੇ ਜਿਹੜਾ ਕਲੈਰੀਫਾਈ ਕੀਤਾ ਗਿਆ।
ਨਾਮ ਤੇ ਅਹੁਦਾ ਕੀ ਦੱਸਿਆ ਉਹਨਾਂ ਨੇ ਆਪਣਾ ਆ ਕੇ?
ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਰਕਰ ਸੀਗੇ ਤੇ ਉਹ ਜ਼ਿਲ੍ਹਾ ਪ੍ਰਧਾਨ ਦੱਸ ਰਹੇ ਸੀਗੇ। ਠੀਕ ਹੈ, ਕੋਈ ਗੱਲ ਨਹੀਂ, ਅਸੀਂ ਸਾਰੇ ਜੋ ਵੀ ਆਉਂਦੇ ਨੇ, ਸਾਡਾ ਜਿਹੜਾ ਹੈਗਾ ਆਮ ਆਦਮੀ ਪਾਰਟੀ ਸਾਰੇ ਵਰਕਰਾਂ ਦੀ ਸਰਕਾਰ ਹੈ ਤੇ ਪਰ ਜੋ ਗਲਤ ਕੰਮ ਲਈ
ਨਾਮ? ਮਿਸਟਰ ਬੈਂਸ ਕਹਿ ਰਹੇ ਨਾ ਆਪਣੇ ਆਪ ਨੂੰ?
ਹਾਂਜੀ, ਬੈਂਸ ਸਾਹਿਬ ਸੀਗੇ ਤੇ ਪਰ ਗਲਤ ਕੰਮ ਲਈ ਕਿਸੇ ਦਾ ਵੀ ਜਿਹੜਾ ਨਹੀਂ ਕੀਤਾ ਜਾਵੇਗਾ।
ਸਰ, ਕਾਫੀ ਜ਼ਿਆਦਾ ਤੁਹਾਡੇ ਨਾਲ ਗਰਮਾ ਗਰਮੀ ਕਰਕੇ ਦਿਖਾ ਰਹੇ ਸੀਗੇ, ਉਹ ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ government officer ਹੋ, ਵੀ ਇਦਾਂ ਲੱਗਦਾ ਹੈ ਕਿ ਕੀ ਪ੍ਰਭਾਵ ਪਏਗਾ ਲੋਕਾਂ ਤੇ?
ਕੋਈ personal
ਹੋ ਸਕਦਾ ਜੀ ਕੋਈ ਗਲਤ ਕੰਮ ਲਈ ਪ੍ਰੈਸ਼ਰਾਈਜ਼ ਹੋਵੇ, ਪਰ ਤੁਹਾਨੂੰ ਦੱਸਿਆ ਵੀ ਜੋ ਵੀ ਕੰਮ ਹੈ ਰੂਲਾਂ ਅਨੁਸਾਰ ਕੀਤਾ ਜਾ ਰਿਹਾ ਨਗਰ ਕੌਂਸਲ ਵੱਲੋਂ।
ਠੀਕ।